ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਇੱਕ ਵਾਈਟ ਕਲਰ 'ਚ ਮੈਂ ਤੁਹਾਨੂੰ ਡਿਜ਼ਾਈਨ ਬਣਾ ਕੇ ਦੱਸਣ ਜਾ ਰਹੀ ਹਾਂ। ਵਾਈਟ ਕਲਰ 'ਚ ਡਿਜ਼ਾਈਨ ਹੈ ਜਿਹੜਾ ਕਿ ਸਿਰਫ ਬਣੂਗਾ ਸਾਡਾ ਚਾਰ ਕੁੰਡਿਆਂ ਤੇ ਚਾਰ ਰੋ 'ਚ। ਚਾਰ ਰੋ ਤੇ ਚਾਰ ਕੁੰਡਿਆਂ ਤੇ ਪੈਣ ਵਾਲਾ ਡਿਜ਼ਾਈਨ ਹੈ ਤੇ ਕੁੰਡੇ ਪਾ ਲੈਣੇ ਚਾਰ ਦੇ ਮਲਟੀਪਲ। ਕਰਦੇ ਹਾਂ ਡਿਜ਼ਾਈਨ ਬਣਾਉਣਾ ਸ਼ੁਰੂ। ਆਹ ਦੇਖੋ, ਅਸੀਂ ਜਿਹੜਾ ਡਿਜ਼ਾਈਨ ਸ਼ੁਰੂ ਕਰਨਾ ਹੈ ਪੁੱਠੀ ਸਿਲਾਈ ਤੋਂ ਸ਼ੁਰੂ ਕਰਨਾ। ਡਿਜ਼ਾਈਨ ਸ਼ੁਰੂ ਕਰਨਾ ਪੁੱਠੀ ਸਿਲਾਈ ਤੋਂ। ਪਹਿਲੇ ਕੁੰਡੇ ਨੂੰ ਕਰ ਲੈਣਾ ਐ ਸਟਿਚ। ਇਸ ਤੋਂ ਬਾਅਦ ਦੋ ਕੁੰਡੇ ਬੁਣ ਲੈਣੇ ਅਸੀਂ ਸਿੱਧੇ, 1, 2। ਧਾਗੇ ਨੂੰ ਆਪਣੇ ਵੱਲ ਕਰਨਾ, ਪੁੱਠੇ ਕੁੰਡੇ ਨੂੰ ਬਗੈਰ ਬੁਣੇ ਉਤਾਰਨਾ। ਜਿਹੜਾ ਅਗਲਾ ਕੁੰਡਾ ਸਾਡਾ ਪੁੱਠਾ ਕੁੰਡਾ ਹੈ, ਇਹਨੂੰ ਅਸੀਂ ਆਪਣੇ ਵੱਲ ਧਾਗਾ ਕਰਕੇ ਬਗੈਰ ਬੁਣੇ ਉਤਾਰ ਲੈਣਾ। ਧਾਗੇ ਨੂੰ ਫਿਰ ਇੱਧਰ ਲੈ ਕੇ ਜਾਵਾਂਗੇ, ਫਿਰ ਅਸੀਂ ਤਿੰਨ ਕੁੰਡੇ ਸਿੱਧੇ, 1, 2, 3। ਤਿੰਨ ਕੁੰਡੇ ਸਿੱਧਿਆਂ ਤੋਂ ਬਾਅਦ ਧਾਗੇ ਨੂੰ ਆਪਣੇ ਵੱਲ ਲਿਆਵਾਂਗੇ, ਇੱਕ ਕੁੰਡੇ ਨੂੰ ਬਗੈਰ ਬੁਣੇ ਉਤਾਰਾਂਗੇ, ਧਾਗੇ ਨੂੰ ਫਿਰ ਇੱਧਰ ਲੈ ਜਾਵਾਂਗੇ, ਫਿਰ ਬੁਣਾਂਗੇ ਤਿੰਨ ਕੁੰਡੇ ਸਿੱਧੇ, 1, 2, 3। ਫਿਰ ਧਾਗੇ ਨੂੰ ਆਪਣੇ ਵੱਲ ਲਿਆਵਾਂਗੇ, ਇਹ ਕੁੰਡੇ ਨੂੰ ਬਗੈਰ ਬੁਣੇ ਉਤਾਰਾਂਗੇ, ਧਾਗੇ ਨੂੰ ਇੱਧਰ ਲੈ ਜਾਵਾਂਗੇ ਤੇ ਤਿੰਨ ਕੁੰਡੇ ਸਿੱਧੇ, 1, 2, 3। ਧਾਗੇ ਨੂੰ ਆਪਣੇ ਵੱਲ, ਇੱਕ ਕੁੰਡੇ ਨੂੰ ਬਗੈਰ ਬੁਣਿਆ, ਧਾਗੇ ਨੂੰ ਇੱਧਰ ਤੇ ਤਿੰਨ ਕੁੰਡੇ ਸਿੱਧੇ, 1, 2, 3। ਫਿਰ ਧਾਗੇ ਨੂੰ ਆਪਣੇ ਵੱਲ, ਇੱਕ ਕੁੰਡਾ ਬਗੈਰ ਬੁਣਿਆ, ਧਾਗੇ ਨੂੰ ਇੱਧਰ ਲੈ ਜਾਵਾਂਗੇ, ਤਿੰਨ ਕੁੰਡੇ ਸਿੱਧੇ। ਪੈਟਰਨ ਦੀ ਫਸਟ ਰੋ, ਬੇਸਿਕ ਰੋ ਸਾਰੀ ਦੀ ਸਾਰੀ ਅਸੀਂ ਇੱਦਾਂ ਹੀ ਪਾ ਲੈਣੀ ਹੈ। ਸਾਡੇ ਪੈਟਰਨ ਦੀ ਫਸਟ ਰੋ ਹੈ, ਪਰ ਅਸੀਂ ਸ਼ੁਰੂ ਕੀਤਾ ਪੈਟਰਨ ਬੈਕ ਸਾਈਡ ਤੋਂ, ਪੁੱਠੀ ਸਿਲਾਈ ਤੋਂ। ਸਾਰੇ ਹੀ ਕੁੰਡੇ ਅਸੀਂ ਇੱਦਾਂ ਹੀ ਬੁਣ ਲੈਣੇ ਆ। ਲਾਸਟ 'ਚ ਵੀ ਸਾਡੇ ਕੋਲ ਰਹਿ ਗਏ ਤਿੰਨ ਕੁੰਡੇ ਪੁੱਠੇ, 1, 2, 3। ਹੁਣ ਆ ਗਏ ਅਸੀਂ ਆਪਣੇ ਸਿੱਧੀ ਰੋ, ਪੈਟਰਨ ਦੀ ਸੈਕੰਡ ਰੋ ਸਿੱਧੀ ਸਾਈਡ ਤੋਂ। ਪਹਿਲੇ ਕੁੰਡੇ ਨੂੰ ਸਟਿਚ ਕੀਤਾ, ਦੋ ਕੁੰਡੇ ਪੁੱਠੇ ਬੁਣੇ। ਦੋ ਕੁੰਡੇ ਪੁੱਠੇ ਬੁਣਨ ਤੋਂ ਬਾਅਦ ਧਾਗੇ ਨੂੰ ਕੀਤਾ ਪਿੱਛੇ, ਅਗਲੇ ਕੁੰਡੇ ਨੂੰ ਫਿਰ ਬਗੈਰ ਬੁਣੇ ਉਤਾਰਿਆ, ਫਿਰ ਧਾਗੇ ਨੂੰ ਅੱਗੇ ਕੀਤਾ ਦੋ, ਫਿਰ 1, 2, ਤਿੰਨ ਕੁੰਡੇ ਪੁੱਠੇ। ਦੇਖੋ, ਚਾਰ ਕੁੰਡਿਆਂ ਦਾ ਹੈਗਾ ਸਾਡਾ ਪੈਟਰਨ, ਤਿੰਨ ਪੁੱਠੇ ਇੱਕ ਸਿੱਧਾ, ਤਿੰਨ ਪੁੱਠੇ ਇੱਕ ਸਿੱਧਾ। ਜਿਹੜਾ ਸਿੱਧਾ ਉਹਨੂੰ ਅਸੀਂ ਬਗੈਰ ਬੁਣੇ ਉਤਾਰ ਰਹੇ ਹਾਂ। ਦੇਖੋ, ਧਾਗੇ ਨੂੰ ਅੱਗੇ ਕਰ ਰਹੇ ਹਾਂ, ਫਿਰ ਤਿੰਨ ਪੁੱਠੇ, ਧਾਗੇ ਨੂੰ ਪਿੱਛੇ ਕੀਤਾ, ਸਿੱਧੇ ਨੂੰ ਬਗੈਰ ਬੁਣੇ ਉਤਾਰਿਆ, ਸਾਡੇ ਚਾਰ ਕੁੰਡੇ ਪੂਰੇ ਹੋ ਗਏ। ਫਿਰ ਦੇਖੋ, ਤਿੰਨ ਪੁੱਠੇ, 1, 2, 3, ਧਾਗੇ ਨੂੰ ਪਿੱਛੇ ਕੀਤਾ, ਸਿੱਧੇ ਕੁੰਡੇ ਨੂੰ ਬਗੈਰ ਬੁਣੇ ਉਤਾਰਿਆ, ਤਿੰਨ ਕੁੰਡੇ ਪੁੱਠੇ। ਇੱਦਾਂ ਹੀ ਅਸੀਂ ਪੈਟਰਨ ਦੀ ਸੈਕਿੰਡ ਰੋ ਕੰਪਲੀਟ ਕਰ ਲੈਣੀ ਹੈ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ ਚਾਰ ਰੋ ਤੇ ਚਾਰ ਕੁੰਡਿਆਂ ਦਾ ਸਾਡਾ ਡਿਜ਼ਾਈਨ ਹੈ। ਜਿਹੜੇ ਦੋ ਰੋ ਪੈਣੀਆਂ ਉਹ ਇੱਦਾਂ ਹੀ ਅਸੀਂ ਪਾਈਆਂ ਬੇਸਿਕ ਦੋ, ਮਤਲਬ ਕਿ ਸਟਾਰਟਿੰਗ ਦੀ ਸਾਡੀ ਇਹ ਦੋ ਰੋ ਹੈ, ਤਿੰਨ ਫਿਰ ਪੁੱਠੇ ਤੇ ਇੱਕ ਕੁੰਡਾ ਫਿਰ ਬਗੈਰ ਬੁਣਿਆ ਅਸੀਂ ਉਤਾਰ ਲੈਣਾ।
ਆ ਦੇਖੋ, ਲਾਸਟ 'ਚ ਫਿਰ ਅਸੀਂ ਆਪਣੇ ਤਿੰਨ ਕੁੰਡੇ ਪੁੱਠੇ ਬੁਣ ਲੈਣੇ। ਹੁਣ ਆ ਕੇ ਅਸੀਂ ਆਪਣੇ ਪੈਟਰਨ ਦੀ ਸੈਕੰਡ ਰੋ ਰੋਂਗ ਸਾਈਡ ਤੇ, ਪੈਟਰਨ ਦੀ ਸੈਕੰਡ ਰੋ ਹੈ ਰੋਂਗ ਸਾਈਡ, ਸੌਰੀ, ਪੈਟਰਨ ਸਾਡੇ ਇਹ ਪੈਟਰਨ ਦੀ ਥਰਡ ਰੋ ਹੈ, ਪਰ ਅਸੀਂ ਪੁੱਠੇ ਪਾਸੇ ਤੋਂ ਹੈ ਕਿਉਂਕਿ ਅਸੀਂ ਡਿਜ਼ਾਈਨ ਪੁੱਠੇ ਪਾਸੇ ਤੋਂ ਸ਼ੁਰੂ ਕੀਤਾ ਸੀ। ਤੀਸਰੀ ਰੋ 'ਚ ਦੇਖੋ ਅਸੀਂ ਕਿੱਦਾਂ ਕਰਨਾ ਹੈ। ਪਹਿਲੇ ਕੁੰਡੇ ਨੂੰ ਐਸ ਸਟਿਚ ਕਰਾਂਗੇ, ਫਿਰ ਅਸੀਂ 1, 2, 3 ਕੁੰਡੇ ਸਿੱਧੇ, ਤਿੰਨ ਕੁੰਡੇ ਸਿੱਧੇ ਬੁਣਨ ਤੋਂ ਬਾਅਦ ਧਾਗੇ ਨੂੰ ਆਪਣੇ ਵੱਲ ਕਰਾਂਗੇ। ਇਹ ਵਾਲਾ ਕੁੰਡਾ ਜਿਹੜਾ ਅਸੀਂ ਬਗੈਰ ਬੁਣਿਆ ਉਤਾਰਿਆ ਸੀ, ਉਸ ਤੋਂ ਅਸੀਂ ਹੁਣ ਤਿੰਨ ਕੁੰਡੇ ਬਣਾ ਲੈਣੇ। ਕਿੱਦਾਂ? 1, 2, 3। ਫਿਰ ਧਾਗੇ ਨੂੰ ਇੱਧਰ ਕਰਾਂਗੇ, ਫਿਰ ਤਿੰਨ ਕੁੰਡੇ ਸਿੱਧੇ, 1, 2, 3। ਧਾਗੇ ਨੂੰ ਆਪਣੇ ਵੱਲ ਕਰਾਂਗੇ, ਇਹ ਵਾਲੇ ਕੁੰਡੇ ਚੋਂ ਫਿਰ ਅਸੀਂ ਤਿੰਨ ਕੁੰਡੇ ਬਣਾਵਾਂਗੇ। ਕਿੱਦਾਂ? 1, 2, 3। ਧਾਗੇ ਨੂੰ ਫਿਰ ਇੱਧਰ ਕਰਾਂਗੇ ਤੇ ਤਿੰਨ ਕੁੰਡੇ ਸਿੱਧੇ, 1, 2, 3। ਤਿੰਨ ਕੁੰਡੇ ਸਿੱਧੇ ਤੋਂ ਬਾਅਦ ਦੇਖੋ ਫਿਰ ਧਾਗੇ ਨੂੰ ਆਪਣੇ ਵੱਲ ਕਰਾਂਗੇ, ਇਹ ਵਾਲੇ ਕੁੰਡੇ ਚੋਂ ਫਿਰ ਅਸੀਂ ਤਿੰਨ ਕੁੰਡੇ ਬਣਾਵਾਂਗੇ। ਇਹ ਜਿਹੜਾ ਸਾਡਾ ਸਿੱਧਾ ਕੁੰਡਾ ਜਿਹੜਾ ਅਸੀਂ ਬਗੈਰ ਬੁਣਿਆ ਚੁੱਕਿਆ ਸੀ, ਉਸ ਤੋਂ ਅਸੀਂ ਤਿੰਨ ਕੁੰਡੇ ਬਣਾ ਰਹੇ ਹਾਂ, 1, 2, 3। ਧਾਗੇ ਨੂੰ ਇੱਧਰ ਕਰਕੇ ਤਿੰਨ ਕੁੰਡੇ ਫਿਰ ਸਾਡੇ ਸਿੱਧੇ, 1, 2, 3। ਆ ਫਿਰ ਆ ਗਿਆ ਬਗੈਰ ਬੁਣਿਆ ਚੁੱਕਿਆ ਕੁੰਡਾ, ਧਾਗੇ ਨੂੰ ਆਪਣੇ ਵੱਲ ਕਰਾਂਗੇ, ਬਗੈਰ ਬੁਣੇ ਕੁੰਡੇ ਚੋਂ ਅਸੀਂ 1, 2, 3 ਕੁੰਡੇ ਬਣਾਏ, ਪਰ ਤਿੰਨੇ ਦੇ ਤਿੰਨੇ ਅਸੀਂ ਪੁੱਠੇ ਬੁਣੇ ਆ। ਧਾਗੇ ਨੂੰ ਇੱਧਰ ਕਰਕੇ ਤਿੰਨ ਕੁੰਡੇ ਸਿੱਧੇ, 1, 2, 3। ਫਿਰ ਧਾਗੇ ਨੂੰ ਆਪਣੇ ਵੱਲ ਕੀਤਾ, ਜਿਹੜਾ ਬਗੈਰ ਬੁਣਿਆ ਕੁੰਡਾ ਸਾਡਾ ਸਿੱਧਾ ਕੁੰਡਾ ਸੀ, ਉਸ ਚੋਂ ਅਸੀਂ ਆ ਦੇਖੋ ਪੁੱਠਾ ਬੁਣ ਰਹੇ ਹਾਂ, 1, ਦੂਜਾ ਪਲ ਪਾਇਆ, ਤੀਜਾ। ਇਹ ਇੱਕ ਚੋਂ ਅਸੀਂ ਤਿੰਨ ਬਣਾ ਕੇ ਪੁੱਠੇ ਕੁੰਡੇ ਬੁਣ ਲਏ, ਧਾਗੇ ਨੂੰ ਇੱਧਰ ਕਰਕੇ ਤਿੰਨ ਕੁੰਡੇ ਸਿੱਧੇ, 1, 2, 3। ਫਿਰ ਧਾਗੇ ਨੂੰ ਆਪਣੇ ਵੱਲ ਕੀਤਾ, ਕੁੰਡੇ ਚੋਂ ਫਿਰ ਅਸੀਂ ਤਿੰਨ ਕੁੰਡੇ ਬਣਾਏ, ਪਰ ਤਿੰਨੇ ਬੁਣੇ ਪੁੱਠੇ, 1, 2, 3। ਫਿਰ ਧਾਗੇ ਨੂੰ ਇੱਧਰ ਕੀਤਾ, ਤਿੰਨ ਕੁੰਡੇ ਸਿੱਧੇ, 1, 2, 3। ਫਿਰ ਇੱਕ ਵਾਰੀ ਦੇਖ ਲਓ, ਧਾਗੇ ਨੂੰ ਆਪਣੇ ਵੱਲ, ਇਹ ਵਾਲੇ ਕੁੰਡੇ ਚੋਂ ਤਿੰਨ ਕੁੰਡੇ ਪੁੱਠੇ, 1, 2, 3। ਪੈਟਰਨ ਦੀ ਥਰਡ ਰੋ ਰੋਂਗ ਸਾਈਡ ਅਸੀਂ ਪੂਰੀ ਦੀ ਪੂਰੀ ਇੱਦਾਂ ਹੀ ਪਾ ਲੈਣੀ ਹੈ। ਹੁਣ ਅੱਗੇ ਅਸੀਂ ਪੈਟਰਨ ਦੀ ਲਾਸਟ ਰੋ, ਫੋਰਥ ਰੋ ਦੇਖੋ। ਇਸ 'ਚ ਅਸੀਂ ਪਹਿਲੇ ਕੁੰਡੇ ਨੂੰ ਐਸ ਸਟਿਚ, ਦੋ ਕੁੰਡੇ ਪੁੱਠੇ, ਸੋਰੀ, ਇੱਕ ਕੁੰਡਾ ਪੁੱਠਾ, ਇੱਕ ਕੁੰਡਾ ਪੁੱਠਾ ਬੁਣਨ ਤੋਂ ਬਾਅਦ ਧਾਗੇ ਨੂੰ ਪਿੱਛੇ ਕਰਾਂਗੇ। ਹੁਣ ਆ ਜਿਹੜੇ ਅਸੀਂ ਇੱਕ ਚੋਂ ਤਿੰਨ ਕੁੰਡੇ ਬਣਾਏ ਸੀ, ਉਸ ਚੋਂ ਪਹਿਲੇ ਕੁੰਡੇ ਨੂੰ ਲਵਾਂਗੇ ਤੇ ਪੁੱਠੇ ਕੁੰਡੇ ਨੂੰ, ਦੋਨਾਂ ਦਾ ਅਸੀਂ ਕਰ ਦੇਣਾ ਇੱਦਾਂ ਇੱਕ ਸਿੱਧਾ ਸਲਾਈ ਪਾਈ, ਇੱਕ ਕਰਤਾ। ਅਗਲਾ ਕੁੰਡਾ ਅਸੀਂ ਸਿੱਧਾ ਇੱਦਾਂ ਹੀ ਬੁਣ ਲੈਣਾ। ਹੁਣ ਅਸੀਂ ਇਹ ਵਾਲਾ ਕੁੰਡਾ ਇਹਨੂੰ ਇੱਦਾਂ ਉਲਟਾ ਕੇ ਇਹ ਤੇ ਇਹ ਪੁੱਠਾ ਕੁੰਡਾ ਦੋਨਾਂ ਦਾ ਕਰ ਦੇਵਾਂਗੇ ਇੱਕ।
ਫਿਰ ਧਾਗੇ ਨੂੰ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਹੁਣ ਸਾਡਾ ਇੱਥੇ ਪੁੱਠਾ ਰਹਿ ਜਾਊਗਾ। ਇੱਕ ਕੁੰਡਾ ਪੁੱਠਾ, ਧਾਗੇ ਨੂੰ ਪਿੱਛੇ ਕੀਤਾ, ਇਹ ਕੁੰਡਾ ਪੁੱਠਾ ਤੇ ਆ ਜਿਹੜੇ ਇੱਕ ਚੋਂ ਤਿੰਨ ਬਣਾਏ ਸੀ, ਜਿਹੜੇ ਇੱਕ ਚੋਂ ਤਿੰਨ ਬਣਾਏ ਸੀ ਉਸ ਚੋਂ ਪਹਿਲਾ ਕੁੰਡਾ ਲਵਾਂਗੇ ਤੇ ਪੁੱਠਾ ਕੁੰਡਾ, ਦੋਨਾਂ ਦਾ ਅਸੀਂ ਕਰ ਦੇਵਾਂਗੇ ਇੱਦਾਂ ਸਿੱਧਾ ਹੀ ਇੱਕ। ਫਿਰ ਅਸੀਂ ਆ ਜਿਹੜਾ ਸੈਂਟਰ ਵਾਲਾ ਕੁੰਡਾ ਇਹਨੂੰ ਇਕੱਲਾ ਅਸੀਂ ਸਿੱਧਾ ਬੁਣ ਲਵਾਂਗੇ। ਹੁਣ ਅਸੀਂ ਇਹ ਵਾਲੇ ਕੁੰਡੇ ਨੂੰ ਇੱਦਾਂ ਉਲਟਾਵਾਂਗੇ ਤੀਸਰੇ ਵਾਲੇ ਨੂੰ ਤੇ ਇਹਦੇ ਨਾਲ ਪੁੱਠੇ ਕੁੰਡੇ ਦਾ ਫਿਰ ਇੱਕ ਕਰ ਦੇਵਾਂਗੇ। ਤਿੰਨਾਂ ਚੋਂ ਫਿਰ ਸਾਡਾ ਇੱਕ ਅਸੀਂ ਇੱਧਰ ਘਟਾਤਾ, ਇੱਕ ਇੱਧਰ ਘਟਾਤਾ, ਸਾਡੇ ਕੁੰਡੇ ਫਿਰ ਬਰਾਬਰ ਹੋ ਗਏ। ਫਿਰ ਧਾਗੇ ਨੂੰ ਆਪਣੇ ਵੱਲ ਕੀਤਾ, ਇੱਕ ਕੁੰਡਾ ਪੁੱਠਾ, ਪੁੱਠਾ ਬੁਣਨ ਤੋਂ ਬਾਅਦ ਧਾਗੇ ਨੂੰ ਪਿੱਛੇ, ਇੱਕ ਚੋਂ ਤਿੰਨ ਕੁੰਡੇ ਆ ਦੇਖੋ ਸਾਡੇ ਬਣੇ ਹੋਏ। ਇਸ ਚੋਂ ਪਹਿਲੇ ਕੁੰਡੇ ਨੂੰ ਲਵਾਂਗੇ ਤੇ ਪੁੱਠੇ ਕੁੰਡੇ ਨੂੰ, ਪਹਿਲਾ ਤੇ ਪੁੱਠਾ ਕੁੰਡਾ ਦੋਨਾਂ ਦਾ ਅਸੀਂ ਕਰ ਲਿਆ ਦੇਖੋ ਇੱਕ। ਦੋਨਾਂ ਦੇ ਇੱਕ ਕਰਨ ਤੋਂ ਬਾਅਦ ਆ ਜਿਹੜਾ ਸਿੱਧਾ ਕੁੰਡਾ ਇਹਨੂੰ ਸੈਂਟਰ ਵਾਲੇ ਨੂੰ ਇਕੱਲੇ ਨੂੰ ਸਿੱਧਾ ਬੁਣ ਲੈਣਾ ਤੇ ਇਹ ਵਾਲੇ ਕੁੰਡੇ ਨੂੰ ਇੱਦਾਂ ਉਲਟਾ ਕੇ ਇਹਦਾ ਦੋ ਦਾ ਇੱਕ ਕਰ ਲੈਣਾ। ਪੈਟਰਨ ਦੇ ਫੋਰਥ ਰੋ ਪੂਰੀ ਦੀ ਪੂਰੀ ਅਸੀਂ ਇੱਦਾਂ ਹੀ ਪਾਣੀ ਹੈ। ਫਿਰ ਦੇਖੋ ਇੱਕ ਪੁੱਠਾ, ਧਾਗੇ ਨੂੰ ਪਿੱਛੇ ਕੀਤਾ, ਦੋ ਦਾ ਇੱਕ, ਦੋ ਦਾ ਇੱਕ ਬੁਣਨ ਤੋਂ ਬਾਅਦ ਇਹ ਵਾਲਾ ਕੁੰਡਾ ਸਿੱਧਾ, ਫਿਰ ਅਸੀਂ ਇਹ ਵਾਲਾ ਕੁੰਡਾ ਤੇ ਇਹ ਵਾਲਾ ਦੋ ਦਾ ਇੱਕ। ਫਿਰ ਧਾਗੇ ਨੂੰ ਅੱਗੇ ਕੀਤਾ, ਇੱਕ ਕੁੰਡਾ ਪੁੱਠਾ, ਫਿਰ ਧਾਗੇ ਨੂੰ ਪਿੱਛੇ ਕੀਤਾ, ਦੋ ਦਾ ਇੱਕ, ਦੋ ਦਾ ਇੱਕ ਬੁਣਨ ਤੋਂ ਬਾਅਦ ਆ ਦੇਖੋ ਅਗਲਾ ਕੁੰਡਾ ਸੀ ਸਿੱਧਾ, ਫਿਰ ਅਸੀਂ ਇਹ ਵਾਲਾ ਕੁੰਡਾ ਇੱਦਾਂ ਉਲਟਾਵਾਂਗੇ ਤੇ ਇੱਧਰ ਦੋ ਦਾ ਅਸੀਂ ਫਿਰ ਇੱਕ ਕਰ ਲਵਾਂਗੇ। ਇਹ ਸਾਡੇ ਪੈਟਰਨ ਦੀ ਫੋਰਥ ਰੋ ਹੈ, ਲਾਸਟ ਰੋ ਹੈ। ਫਿਰ ਇੱਕ ਕੁੰਡਾ ਪੁੱਠਾ, ਫਿਰ ਦੇਖੋ ਦੋ ਦਾ ਇੱਕ, ਦੋ ਦਾ ਇੱਕ ਕਰਨ ਤੋਂ ਬਾਅਦ ਫਿਰ ਅਸੀਂ ਸੈਂਟਰ ਵਾਲੇ ਕੁੰਡੇ ਨੂੰ ਸਿੱਧਾ ਤੇ ਇਹ ਵਾਲੇ ਕੁੰਡੇ ਨੂੰ ਇੱਦਾਂ ਉਲਟਾ ਕੇ ਇੱਧਰ ਫਿਰ ਅਸੀਂ ਦੋ ਦਾ ਇੱਕ, ਫਿਰ ਇੱਕ ਕੁੰਡਾ ਪੁੱਠਾ, ਫਿਰ ਧਾਗੇ ਨੂੰ ਪਿੱਛੇ ਕੀਤਾ, ਫਿਰ ਇੱਧਰ ਦੋ ਦਾ ਇੱਕ। ਪੈਟਰਨ ਦੀ ਫੋਰਥ ਰੋ ਪੂਰੀ ਦੀ ਪੂਰੀ ਅਸੀਂ ਸਿੱਧੀ ਰੋ ਇੱਦਾਂ ਹੀ ਪਾ ਲੈਣੀ ਹੈ। ਆ ਦੇਖੋ ਫਿਰ ਇੱਥੇ ਤੇ ਇੱਧਰ ਦੋ ਦਾ ਇੱਕ। ਸਾਡਾ ਪੈਟਰਨ ਫਿਰ ਜਿਸ ਤਰ੍ਹਾਂ ਅਸੀਂ ਫਸਟ ਰੋ ਤੋਂ ਸ਼ੁਰੂ ਕੀਤਾ ਸੀ ਫਿਰ ਉੱਦਾਂ ਹੀ ਸ਼ੁਰੂ ਹੋ ਜਾਣਾ। ਬਸ ਇਹੀ ਅਸੀਂ ਚਾਰ ਰੋ ਰਿਪੀਟ ਕਰੀ ਜਾਣੀ ਹੈ। ਫਿਰ ਦੇਖੋ ਸਾਡਾ ਪੈਟਰਨ ਜਿੱਦਾਂ ਅਸੀਂ ਬਣਾਇਆ ਸੀ ਉੱਦਾਂ ਹੀ ਸੇਮ, ਪਹਿਲੇ ਕੁੰਡੇ ਨੂੰ ਐ ਸਟਿਚ ਕੀਤਾ, ਫਿਰ ਜਿਸ ਤਰ੍ਹਾਂ ਸਾਡੇ ਜਿਹੜੇ ਕੁੰਡੇ ਜਿੱਦਾਂ ਸੀ ਅਸੀਂ ਉੱਦਾਂ ਹੀ ਬੁਣਨੇ ਆ। ਇੱਥੇ ਅਸੀਂ ਤਿੰਨ ਕੁੰਡੇ ਸਿੱਧੇ ਬੁਣ ਰਹੇ ਹਾਂ, 1 2 3 ਸਿੱਧੇ।
ਇਸ ਤੋਂ ਬਾਅਦ ਧਾਗੇ ਨੂੰ ਆਪਣੇ ਵੱਲ ਕਰਕੇ ਇਹ ਵਾਲੇ ਕੁੰਡੇ ਨੂੰ ਬਗੈਰ ਬੁਣੇ ਉਤਾਰਾਂਗੇ, ਫਿਰ ਤਿੰਨ ਕੁੰਡੇ ਸਿੱਧੇ। ਬਸ ਫਿਰ ਅਸੀਂ ਇਹੀ ਚਾਰ ਰੋ ਫਿਰ ਦੁਬਾਰਾ ਰਿਪੀਟ ਕਰ ਲੈਣੀਆਂ ਨੇ। ਬਸ ਇਹੀ ਚਾਰ ਰੋ ਅਸੀਂ ਪਾਈ ਜਾਣੀ ਤੇ ਸਾਡਾ ਪੈਟਰਨ ਬਣ ਕੇ ਤਿਆਰ ਹੋ ਜਾਣਾ। ਤੇ ਫਿਰ ਥੋੜਾ ਜਿਹਾ ਪੈਟਰਨ ਪਾ ਕੇ ਫਿਰ ਦੇਖਦੇ ਪੈਟਰਨ ਦੀ ਲੁੱਕ ਸਾਡੀ ਕਿੱਦਾਂ ਦੀ ਆਉਂਦੀ ਹੈ। ਸਾਡੇ ਪੈਟਰਨ ਦੀ ਫਾਈਨਲ ਲੁੱਕ ਪੈਟਰਨ ਬਣਨ ਤੋਂ ਬਾਅਦ ਇੱਦਾਂ ਲੱਗੂਗਾ, ਬਿਲਕੁਲ ਛੋਟੇ ਛੋਟੀਆਂ ਜਿਹੀਆਂ ਫਲੀਆਂ ਟਾਈਪ ਤੁਸੀਂ ਕਹਿ ਸਕਦੇ ਹੋ, ਇੱਦਾਂ ਲਾਈਨਾਂ ਜਿਹੀ ਬਣਦੀਆਂ ਆਣੀਆਂ ਨੇ। ਆਹ ਦੇਖੋ, ਇਹਦੀ ਫਰੰਟ ਸਾਈਡ, ਇਹਦੀ ਬੈਕ ਸਾਈਡ, ਆ ਦੇਖੋ, ਬਿਲਕੁਲ ਵਧੀਆ ਜਿਹਾ ਛੋਟਾ ਛੋਟਾ ਪੈਟਰਨ ਆ। ਤੁਸੀਂ ਇਹਨੂੰ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਤੇ ਫਿਰ ਆਓ ਪਾਓ ਇਹ ਵਾਲਾ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਲੱਗਿਆ। ਫਿਰ ਮਿਲਦੇ ਹਾਂ ਕੱਲ ਇੱਕ ਨਈ ਵੀਡੀਓ ਦੇ ਨਾਲ, ਤਾਂ ਤੁਸੀਂ ਧਿਆਨ ਰੱਖੋ, ਖੁਸ਼ ਰਹੋ ਜੀ। Okay, bye bye, take care.